ਅਰਨਾਈ ਸੁ ਕਹੋ ਤਲ ਗੁਰ ਸੇਵੀਐ ਅਹਨਸ ਸਹਜ ਸੁਪਾਈ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖੁ ਹੋਵੈ ਸਿਫਤਿ ਖਸਮਨੀ ਨੂਰ ਅਰਸ ਹਾਂ ਕੁਰਸ ਹਾਂ ਤੁੱਤ ਡਿਠੇ ਸੱਚੇ ਬਾਤ ਸਹ ਮਲ ਜਨਮ ਜਨਮ ਦੀ ਤੀਆ ਸਜਣ ਸੱਚਾ ਬਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾਂ ਦਾ ਸਜਣ ਸਚਾ ਪਾਤ ਸਾਹ ਸਰਸਾਂ ਦਾ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹੱਲਾ ਪਹਿਲਾ ਜਿਨਿ ਸਤਗੁਰ ਸੇਵਿ ਆਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨਾਮ ਪਾਈਐ ਪਿਆਰੇ ਅਮਰਤ ਰਾਸਨ ਹਰੇ ਬੁੱਢੇ ਭਾਰੇ ਭੈ ਬਿਨਾ ਪਿਆਰੇ ਤਾਰੇ ਨਦਰ ਕਰੇ ਜਿਨੇ ਸਤਗੁਰ ਸੇਵਿਆ ਪਿਆਰੇ ਤਿੰਨ ਕੇ ਸਾਥ ਤਰੇ ਤਿੰਨ ਠਾਕ ਨਾ ਪਾਈਐ ਪਿਆਰੇ ਅੰਮ੍ਰਿਤ ਰਾਸਨ ਹਰੇ ਬੂਡੇ ਪਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ ਪੀ ਤੂ ਹ ਸਲਾਹਣਾ ਪਿਆਰੇ ਪੀ ਤੇਰੀ ਸਲਾਹਾ ਵੇਣ ਬੋਹਤ ਪੈ ਡੁੱਬੀ ਐ ਪਿਆਰੇ ਕੰਦੀ ਪਾਇ ਕਾਹਾ ਰਹਾ ਸਲਾਹੀ ਸਹਲਾਹਣਾ ਪਿਆਰੇ ਦੂਜਾ ਵਰਨਾ ਕੋਏ ਮੇਰੇ ਪ੍ਰਵਸਾ ਲਾਹਨ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲੈ ਪਿਆਰੇ ਰਸ ਲੈ ਤਤ ਬਿਲੋਏ ਪਤ ਪਰਵਾਨਾ ਸਾਚ ਕਾ ਪਿਆਰੇ ਨਾਮ ਸਚਾ ਨੀਸਾਨ ਆਇਆ ਲੇਖ ਲੈ ਜਾਵਣਾ ਪਿਆਰੇ ਹੁਕਮੇ ਹੁਕਮ ਅਪਛਾਣ ਗੁਰਦੇਨ ਹੁਕਮ ਨਾ ਬੂਝੀਐ ਪਿਆਰੇ ਸਾਚੇ ਸਾਚਾ ਤਾਣ ਹੁਕਮ ਅੰਦਰ ਨਿਮਿਆ ਪਿਆਰੇ ਹੁਕਮ ਉਦਰ ਮਝਾਰ ਹੁਕਮ ਅੰਦਰ ਜਮਿਆ ਪਿਆਰੇ ਉਬੋ ਸਿਰ ਕਾ ਪਾਰ ਗੁਰਮੁਖ ਦਰਗਹ ਜਾਣੀਐ ਪਿਆਰੇ ਚੱਲ ਕਾਰਜ ਸਾਰ ਹੁਕਮੇ ਅੰਦਰ ਆਇਆ ਪਿਆਰੇ ਹੁਕਮੇ ਜਾਦੋ ਜਾਏ ਹੁਕਮੇ ਬਨ ਚਲਾਈਏ ਪਿਆਰੇ ਮਾਨਮੁਖ ਲਹਿ ਸਜਾਈ ਹੁਕਮੇ ਛਾਪੁਦੁ ਪੁਛਾਣੀਐ ਪਿਆਰੇ ਦਰਗਹ ਪੈਦਾ ਜਾਈ ਹੁਕਮੇ ਗਣਤ ਗਣਾਈਐ ਪਿਆਰੇ ਹੁਕਮੇ ਹਾਉ ਮੈਂ ਦੋਈ ਹੁਕਮੇ ਭਵੈ ਪੁਵਾਈਐ ਪਿਆਰੀ ਅਬ ਗਣਾ ਮੁਠੀ ਰੋਏ ਹੁਕਮ ਸੰਜਾਪੈ ਸਾਖਾ ਪਿਆਰੀ ਸੱਚ ਮਿਲ ਬੜਿਆਈ ਹੋਏ ਆਖਣ ਔਖਾ ਆਖੀਏ ਪਿਆਰੇ ਕਿਉ ਸੁਣੀਐ ਸਚਨਾ ਜਿੰਨੀ ਸੋਸਾ ਲਹਿਆ ਪਿਆਰੇ ਆ ਤਿੰਨ ਬਲਿਹਾਰ ਜਾ ਨਾ ਮਿਲ ਸੰਤੋਖੀਆਂ ਪਿਆਰੇ ਨਦਰੇ ਮੇਲਾ ਮਿਲਾ ਕਾਇਆ ਕਾਗਦ ਜੇ ਥੀਏ ਪਿਆਰੇ ਮਨ ਮਸਵਾਣੀ ਧਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਧਨ ਲੇਖਾਰੀ ਨਾਨਕਾ ਪਿਆਰੇ ਸਾਚ ਲਿਖੈ ਉਰਤਾਰ ਕਾਇਆ ਕਾਗਦ ਜੇਥੀਏ ਪਿਆਰੇ ਮਨ ਮਸਵਾਣੀ ਤਾਰ ਲਲਤਾ ਲੇਖਣ ਸਚ ਕੀ ਪਿਆਰੇ ਹਰ ਗੁਣ ਲਿਖੋ ਵੀਚਾਰ ਤਨ ਲੇਖਾਰੀ ਨਾਨਕ ਪਿਆਰੇ ਸਾਚੇ ਲਿਖ ੁਰਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹਲਾ ਪਹਿਲਾ ਜਿਨਿ ਸਤਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨਾ ਪਾਈਐ ਪਿਆਰੇ ਅੰਮ੍ਰਿਤ ਰਸ ਨ ਹਰੇ ਬੂਡੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ